ਨਾਭਾ ਦੇ ਬੋੜਾ ਗੇਟ ਚੌਂਕ ਦੇ ਨਜ਼ਦੀਕ ਕਬਾੜ ਦੀ ਦੁਕਾਨ ਤੇ ਉਦੋਂ ਖਲਬਲੀ ਮਚ ਗਈ ਜਦੋਂ ਗੋਲੀ ਦੀ ਆਵਾਜ਼ ਸੁਣਦਿਆਂ ਹੀ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਇਹ ਗੋਲੀ ਕਬਾੜ ਦਾ ਕੰਮ ਕਰਦੇ ਵਲੈਤੀ ਰਾਮ ਦੇ ਸੰਤਰਾਮ ਨੇ 32 ਬੋਰ ਦੀ ਬੰਦੂਕ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਉਸਨੇ ਇੱਕੋ ਫਾਇਰ ਕੀਤਾ ਅਤੇ ਵਲੈਤੀ ਰਾਮ ਦੇ ਛਾਤੀ ਤੇ ਲੱਗ ਕੇ ਗੋਲੀ ਸਾਈਡ ਤੋਂ ਨਿਕਲ ਗਈ। ਪੀੜਤ ਨੂੰ ਨਾਭਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਲਿਆਂਦਾ ਗਿਆ ਹੈ। ਜਾਣਕਾਰੀ ਮੁਤਾਬਕ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਨਾਭਾ ਪੁਲਿਸ ਨੇ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਕੀ ਹੋਇਆ ਜੀ ਸਾਰਾ?
ਸਰ ਜੀ, ਮੇਰੀ 18 ਸਾਲ ਦੀ ਘਰ ਦੀ ਡੈਥ ਹੋਈ ਸੀ।
ਹੂੰ।
ਉਹ ਅੱਗ ਲਾ ਕੇ ਫੁੱਕ ਗਈ ਸੀ।
ਹੂੰ। ਫਿਰ?
ਉਹ 18 ਸਾਲ ਮਰੀ ਨੂੰ ਹੋ ਗਏ, ਅੱਗ ਲਾ ਕੇ ਮਰ ਗਈ ਸੀ, ਆਪਦੇ ਆਪ ਮਰੀ ਸੀ।
ਹੂੰ।
ਉਹਦਾ ਫੈਸਲਾ ਹੋ ਚੁੱਕਿਆ, ਤਕਰੀਬਨ 17 18 ਸਾਲ ਦੀ ਗੱਲ ਹੈ।
ਜੀ।
ਸੀਟਾਂ ਵਾਲੀ ਚੌਂਕੀ ਦੀ ਗੱਲ ਸੀ, ਉੱਥੇ ਫੈਸਲਾ ਹੋਇਆ ਸੀ ਜੀ।
ਜੀ।
ਹੁਣ 18 ਸਾਲ ਬਾਅਦ ਆ ਹੁਣ ਗੋਲੀ ਆਪ ਮਾਰੀ ਆ ਕੇ ਉਹਨੇ ਜੀ ਮੇਰੇ ਦੁਕਾਨ ਤੇ।
ਅੱਛਾ।
ਹਾਂਜੀ।
ਕੀ ਹੋਇਆ ਸੀ ਉਦੋਂ?
ਅਸੀਂ ਧੂਪ ਬੱਤੀ ਕਰਨ ਲੱਗੇ ਪਏ ਸੀ, ਸਫਾਈ ਸਫੂਈ ਕਰ ਰਹੇ ਦੁਕਾਨ ਦੇ। ਆਉਣ ਸਾਰ ਪਤਾ ਨਹੀਂ ਕਿੱਧਰੋਂ ਆਇਆ ਕਿੱਧਰੋਂ ਨਾ, ਆਉਣ ਸਾਰ ਮੇਰੇ ਉਸਤਾਦ ਤੇ ਬੰਦੂਕ ਤਾਣ ਲਈ ਉਹਨੇ। ਆਉਣ ਸਾਰ ਫਾਇਰ ਕਰਤਾ। ਫਾਇਰ ਕਰਨ ਸਾਰ ਐ ਬੰਦੂਕ ਕੁੱਟਣ ਲੱਗ ਗਿਆ ਉਹਨੂੰ ਨਾਲ ਹੁੰਦੇ। ਕਹਿੰਦਾ ਮੇਰੀ ਇਹਨੇ ਉਹ ਕਰਿਆ, ਪਤਾ ਨਹੀਂ ਕੀ ਕਰਿਆ, ਬੋਲਣ ਲੱਗ ਗਿਆ। ਬਾਅਦ ਚੋਂ ਇੱਕ ਹੱਥੋਂ ਪਾਈ ਹੋ ਗਏ ਦੋਨੇ। ਮੈਨੇ ਉਹਦੇ ਜੇਬ ਚੋਂ ਰੌਂਦ ਕੱਢੇ ਦੋ ਤਿੰਨ, ਇੱਕ ਫਾਇਰ ਤਾਂ ਉਹਨੇ ਕਰਤਾ, ਦੋ ਰੌਂਦ ਤੇ ਮੈਂ ਜੇਬ ਚੋਂ ਕੱਢੇ। ਪਰ ਅੱਛਾ, ਸਾਰੀ ਮਾਰਕੀਟ ਇਕੱਠੀ ਹੋ ਗਈ, ਉਹਨੇ ਫੜ ਲਿਆ ਸੀ ਮਾਰਕੀਟ ਤੇ।
ਫਿਰ ਕਿੱਥੇ ਆ ਹੁਣ ਉਹ?
ਹੁਣ ਅਸੀਂ ਟ੍ਰੈਫਿਕ ਵਾਲਿਆਂ ਨੂੰ ਜਮ੍ਹਾਂ ਪੁਲਿਸ ਵਾਲਿਆਂ ਨੂੰ ਜਮ੍ਹਾਂ ਕਰਾਇਆ।
ਇਹ ਬਿੱਲੇ ਦਾ ਕੀ ਲੱਗਦਾ ਸੀ ਜਿਹੜਾ ਆਇਆ ਸੀ ਗੋਲੀ?
ਇੰਨਾ ਨਹੀਂ ਮੈਂ ਜਾਣ ਪਛਾਣਦਾ ਜੀ, ਮੈਂ ਤਾਂ ਅੱਗੇ ਕੰਮ ਇੰਨਾ ਨਹੀਂ ਪਤਾ, ਮੈਂ ਕੰਮ ਕਰਦਾ ਅੱਗੇ ਉਹਦੇ ਲਵੇ ਤੇ ਪਿਛਲੀ ਕੋਈ ਇਹਨਾਂ ਦੀ ਗੱਲਬਾਤ ਹੋ ਗਈ, ਆਪਾਂ ਕੋਈ ਜਾਣਦੇ ਨਹੀਂ ਹੈਗੇ।
ਸਹੁਰਾ ਲੱਗਦਾ ਸੀ।
ਗੋਲੀ ਲੱਗੀ ਵੈਸੇ?
ਗੋਲੀ ਲੱਗੀ ਹੈ ਜੀ।
ਬਿੱਲਾ ਸਨ of Jeet Ram, ਇਹ ਗੁਣੀਕੇ ਦਾ ਰਹਿਣ ਵਾਲਾ ਹੈ। ਇਹ ਗੱਤਾ ਗੁੱਤਾ ਖਰੀਦਣ ਦਾ ਕੰਮ ਕਰਦਾ ਹੈ। ਇਹ ਪਹਿਲਾਂ ਸੱਜੂ ਭੱਟ ਸੰਤ ਰਾਮ ਦੀ ਬੇਟੀ ਨਾਲ ਵਿਆਹਿਆ ਹੋਇਆ ਸੀ। ਉਹ ਸੰਤਾ ਰਾਮ ਨੂੰ ਕੋਈ ਉਹਦੀ ਪਹਿਲਾਂ ਕੋਈ ਇਹਨਾਂ ਦੀ ਕੋਈ ਆਪਸੀ ਰੰਜਿਸ਼ ਚੱਲਦੀ ਸੀ। ਉਹ ਰੰਜਿਸ਼ ਨੂੰ ਲੈ ਕੇ ਅੱਜ ਇਹ ਤੇ ਉਹਨੇ ਹਮਲਾ ਬੋਲਤਾ, ਮਾਰ ਦੇਣ ਦੀ ਨੀਅਤ ਨਾਲ ਉਹਨੇ ਆਪਣਾ ਫਾਇਰ ਕੀਤਾ ਆਪਣੀ ਰਾਈਫਲ ਲਾਇਸੈਂਸ ਦਾ, ਤੇ ਬੰਦਾ ਖਤਰੇ ਤੋਂ ਬਾਹਰ ਹੈ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਅਮਲ ਚ ਲਿਆ ਰਹੇ ਹਾਂ।
ਉਹਨੂੰ ਫੜਿਆ ਗਿਆ ਜੀ ਜਿਹਨੇ ਗੋਲੀ ਚਲਾਈ ਹੈ ਜੀ?
ਹਾਂ, ਉਹਦੇ ਬਾਰੇ ਬੰਦੇ ਲਾਏ ਹੋਏ ਨੇ, ਜਲਦੀ ਅਰੈਸਟ ਕਰਕੇ ਇਹਨੂੰ ਕੀਤਾ ਜਾਊ।
ਨਾਭਾ ਤੋਂ ਹਰਮੀਤ ਮਾਨ ਦੀ ਰਿਪੋਰਟ, ਪੰਜਾਬ ਟੁਡੇ।